ਕੀ ਨਾਮ ਕੀ ਜੀ ਆਪਣਾ?
ਬਲਵੀਰ ਸਿੰਘ ਜੀ।
ਠੀਕ, ਕੀ ਪ੍ਰੋਬਲਮ ਕੀ ਸੀ?
ਪ੍ਰੋਬਲਮ ਜੀ ਦਾਰੂ ਪੀਂਦੇ ਸੀਗੇ।
ਠੀਕ ਹੈ।
ਉਹ ਨਾਲ ਜੀ ਇੱਕ ਤਾਂ ਲੀਵਰ ਨੂੰ ਸੋਜ ਆਉਣ ਲੱਗ ਗਿਆ ਸੀਗਾ।
ਹਾਂਜੀ।
ਇੱਕ ਜੀ ਢਿੱਡ ਆਫਰਿਆ ਆਫਰਿਆ ਰਹਿੰਦਾ ਸੀਗਾ।
ਕਬਜੀ ਰਹਿਣ ਲੱਗ ਗਈ ਸੀ।
ਕਬਜੀ ਰਹਿਣ ਲੱਗ ਗਈ ਸੀ ਜੀ।
ਠੀਕ ਹੈ।
ਇੱਕ ਜੀ ਪਿਸ਼ਾਬ ਪੀਲਾਪਣ ਬਾਹਲਾ ਆਉਂਦਾ ਸੀਗਾ।
ਠੀਕ ਹੈ, ਲੀਵਰ ਦੇ ਵਿੱਚ ਗਰਮੀ ਪੈਣ ਕਰਕੇ।
ਹਾਂਜੀ, ਭੁੱਖ ਲੱਗਣੋਂ ਹਟ ਗਈ ਸੀਗੀ ਜੀ। ਹਾਂਜੀ।
ਠੀਕ ਹੈ। ਇਸ ਤੋਂ ਪਹਿਲਾਂ ਕੋਈ ਅੰਗਰੇਜ਼ੀ ਦਵਾਈ ਵਗੈਰਾ ਲਈ ਤੁਸੀਂ?
ਉਹਦੇ ਨਾਲ ਉਹ ਜੀ ਅੰਗਰੇਜ਼ੀ ਦਵਾਈ ਜੀ ਅਸੀਂ ਖਾਧੀ ਸਾਲ ਡੇਢ ਸਾਲ।
ਠੀਕ ਹੈ, ਕੋਈ ਫਰਕ ਸੀ?
ਕੋਈ ਫਰਕ ਨਹੀਂ ਜੀ, ਉਹ ਜਿੰਨੇ ਚਿਰ ਖਾਂਦੇ ਰਹੇ ਉਹਨਾਂ ਚਿਰ ਫਰਕ ਰਹਿੰਦਾ ਸੀ ਉਹਦਾ, ਉਸ ਤੋਂ ਬਾਅਦ ਨਹੀਂ ਰਹਿੰਦਾ ਸੀਗਾ।
ਠੀਕ ਹੈ।
ਹਾਂਜੀ।
ਉਸ ਤੋਂ ਬਾਅਦ ਆਪਾਂ ਇੱਥੋਂ ਆਯੁਰਵੈਦਿਕ ਮੈਡੀਸਨ ਤੁਸੀਂ ਲਈ ਸੀਗੀ ਤਾਂ ਤੁਹਾਨੂੰ ਕਿਵੇਂ ਰਿਹਾ? ਤਕਰੀਬਨ ਇੱਕ ਮਹੀਨੇ ਦੇ ਵਿੱਚ ਵਿੱਚ ਕਿਸ ਤਰ੍ਹਾਂ ਦਾ ਫਰਕ ਲੱਗਿਆ?
ਇਹਦੇ ਨਾਲ ਜੀ ਹੁਣ ਸਾਨੂੰ ਜਾਣੀ ਕਿ ਪੂਰਾ ਪੂਰਾ ਹੀ ਫਰਕ ਆ ਜੀ।
ਠੀਕ ਹੈ।
ਹਾਂਜੀ।
ਸੋਜ ਵੀ ਆਪਣੀ ਉਤਰ ਗਈ ਲੀਵਰ ਦੀ?
ਹਾਂਜੀ, ਸੋਜ ਵੀ ਉਤਰ ਗਈ ਜੀ ਅਤੇ ਕਬਜ਼ ਵੀ ਸਹੀ ਰਹਿਣ ਲੱਗ ਗਿਆ ਜੀ ਅਤੇ ਪਿਸ਼ਾਬ ਦਾ ਪੀਲਾਪਣ ਵੀ ਜੀ ਹੁਣ ਜਮਾਂ ਸਹੀ ਹੈ ਜੀ।
ਠੀਕ ਹੈ। ਠੀਕ ਹੈ। ਠੀਕ ਹੈ, ਭੁੱਖ ਵਗੈਰਾ ਵੀ ਵਧੀਆ ਲੱਗਦੀ ਹੈ ਹੁਣ?
ਭੁੱਖ ਵਗੈਰਾ ਜੀ ਹੁਣ ਵਧੀਆ ਲੱਗਦਾ।
ਠੀਕ ਹੈ।
ਹਾਂਜੀ।
ਕੋਈ ਇਸ ਤੋਂ ਇਲਾਵਾ ਹੋਰ ਕੋਈ ਦਿੱਕਤ ਨਵੀਂ ਕੋਈ ਲੱਗਦੀ ਹੋਵੇ ਤੁਹਾਨੂੰ ਜਾਂ ਬਿਲਕੁਲ ਠੀਕ ਹੈ ਹੁਣ?
ਹੁਣ ਜੀ ਬਿਲਕੁਲ ਹੀ ਠੀਕ ਆ ਜੀ, ਕੋਈ ਹੈ ਨਹੀਂ ਗੀ ਦਿੱਕਤ ਜੀ।
ਠੀਕ ਹੈ, ਧੰਨਵਾਦ।
ਹਾਂਜੀ।